ਤਿੰਨ ਰੁਪਏ। ਇਹ ਸਾਢੇ ਪੰਜ ਸੌ ਦੀ ਆ। ਇੱਧਰ ਢਾਈ ਸੌ ਦੇ, ਚਾਰ ਸੌ ਰੁਪਏ ਦੀ ਆ ਟੀ ਸ਼ਰਟ ਹੈ ਨੀ। ਸਾਢੇ ਪੰਜ ਸੌ ਸ਼ਰਟ ਕਿੰਨੀ? ਸਾਢੇ ਪੰਜ ਸੌ ਦੀ।
ਹਮ
ਤੇਰਾਂ ਸੌ ਦੀ ਕਹਿੰਦੇ ਵੀ ਜੈਕਟ ਆ। ਤਿੰਨ ਸੌ ਰੁਪਏ ਸੇਲ। ਚਾਰ ਸੌ ਰੁਪਏ ਦਾ ਟਾਵਲ।
ਚਾਰ ਸੌ ਬਿਗ ਸਾਈਜ਼ ਹੈ ਨਾ।
ਹੂੰ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਤੇ ਪੂਰੇ ਹੁਸ਼ਿਆਰਪੁਰ 'ਚ ਤੁਹਾਨੂੰ ਪਈ ਹਾਂ ਕਿ ਸ਼ਰਾਜ਼ ਹੋਟਲ ਦੇ ਵਿੱਚ ਲੱਗੀ ਹੋਈ ਹੈ ਭਾਰੀ ਸੇਲ। ਚਲਦੇ ਹਾਂ ਅੱਜ ਸੇਲ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਸੇਲ ਦਾ ਕੀ ਮਾਹੌਲ ਆ, ਕੀ ਪ੍ਰਾਈਸ ਰਹੂਗਾ, ਸਾਰਾ ਕੁਝ ਦੇਖਦੇ ਹਾਂ ਇਸ ਸੇਲ 'ਚ ਜਾ ਕੇ।
ਚਲੋ ਜੀ, ਹੁਣ ਆਪਾਂ ਐਂਟਰੀ ਕਰਨ ਲੱਗੇ ਹਾਂ ਜੀ। ਆਓ ਸਾਡੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਜੀ ਹੁਸ਼ਿਆਰਪੁਰ 'ਚ ਜਿਹੜੀ ਸੇਲ ਲੱਗੀ ਆ। ਤੇ ਚਲੋ ਚੱਲਦੇ ਹਾਂ। ਤੇ ਲੋ ਜੀ, ਆਪਾਂ ਹੁਣ ਐਂਟਰੀ ਕਰ ਲਈ ਹੈ ਜੀ। ਤੇ ਹੁਣ ਉਤਰ ਕੇ ਥੱਲੇ ਥੋੜ੍ਹਾ ਬੇਸਮੈਂਟ ਦੇ ਵਿੱਚ ਆ ਸੇਲ ਲੱਗੀ ਹੋਈ। ਤੇ ਇੱਥੇ ਪਹਿਲਾਂ ਥੋੜ੍ਹਾ ਆਪਣਾ ਬੈਗ ਜਮ੍ਹਾਂ ਕਰ ਲਈਏ, ਬੈਗ ਜਮ੍ਹਾਂ ਕਰਕੇ ਚੱਲਦੇ।
ਬੈਗ ਜਮਾ ਕਰੋ ਪਹਿਲਾਂ।
ਇੱਧਰ ਢਾਈ ਸੌ ਦੇ, ਸਾਢੇ ਸੱਤ ਸੌ ਰੁਪਏ।
ਹੂੰ
ਇੱਧਰੋਂ ਇਹ ਤੀਹ ਰੁਪਏ ਦੀ ਆਈਟਮ ਆ। ਉਹ ਤੀਹ ਰੁਪਏ ਦੀ ਆਈਟਮ ਆ। ਗਈ ਤਿੰਨ ਰੁਪਏ ਹੈ ਨੀ ਯਾਰ, ਤਿੰਨ ਰੁਪਏ।
ਮਿਸਟੇਕ ਬਾਈ ਲਿਖੂਗਾ
ਹਾਂ, ਘੁਮਾ ਕੇ ਯਾਰ।
ਬਾਈ ਮਿਸਟੇਕ ਹੈ।
ਹਾਂ, ਸਾਢੇ ਤਿੰਨ। ਮੈਂ ਕਿਹਾ ਤਿੰਨ ਰੁਪਏ। ਹਾਂ, ਚਾਰ ਸੌ ਰੁਪਏ ਦੀ ਬੈਲਟ, ਸਾਢੇ ਤਿੰਨ ਸੌ ਰੁਪਏ ਦੀ ਬੈਲਟ, ਸਾਢੇ ਤਿੰਨ ਸੌ ਰੁਪਏ ਦੀ ਬੈਲਟ ਆ। ਡੇਢ ਸੌ ਰੁਪਏ ਦੀ ਸੌਕਸ, ਸਾਢੇ ਛੇ ਸੌ ਸੇਲ ਆ। ਸਾਢੇ ਤਿੰਨ ਸੌ ਦੀ ਆ। ਢਾਈ ਸੌ, ਪੰਜ ਸੌ ਰੁਪਏ ਦੇ। ਆ ਲਓ ਜੀ, ਇਹ ਸਾਢੇ ਛੇ ਸੌ ਦੀ ਆਣੀ ਆ ਕੋਟੀ, ਸਾਢੇ ਛੇ ਸੌ ਦੀ।
ਕਿਡਸ ਵੇਅਰ ਕਿੱਧਰ?
ਹਾਂ, ਆ ਤਿੰਨ ਸੌ ਰੁਪਏ ਦੀ ਆ।
ਸਾਰੇ ਵਿੰਟਰ ਦੇ ਹੀ ਆ।
ਹਾਂ, ਵਿੰਟਰ ਦੇ ਉੱਤੇ ਆ ਸਾਰੇ, ਲਿਖਿਆ ਵੀ ਨਾ ਵਿੰਟਰ ਉਹਨਾਂ ਨੇ ਸਪੈਸ਼ਲ। ਹੂੰ। ਆ ਸਾਰੇ ਸੇਲ ਸਾਢੇ ਸੱਤ ਸੌ, ਸਾਢੇ ਸੱਤ ਸੌ, ਪੰਜ ਸੌ, ਸਾਢੇ ਸੱਤ ਸੌ ਦੀ ਆ ਪੈਂਟ ਵੀ, ਸਾਢੇ ਸੱਤ ਸੌ ਦੀ।
ਹੂੰ
ਆ ਵੀ ਸਾਢੇ ਸੱਤ ਸੌ ਦੀ ਆ। ਤੇ ਲਓ ਜੀ, ਦੇਖੋ ਜੀ, ਆਹ ਹਾਂ ਸੇਲ ਦੀ ਆ। ਟਾਵਲ, ਟਾਵਲ ਕਿੰਨੇ ਦੇਣੀ ਆ?
ਹੁਣ ਸੌ, ਦੋ ਹਜ਼ਾਰ ਹੋਊਗਾ, ਚਾਰ ਸੌ ਬਿਗ ਸਾਈਜ਼ ਹੈ ਨਾ।
ਕਿੰਨਾ? ਚਾਰ ਸੌ ਰੁਪਏ ਦਾ ਟਾਵਲ। ਹੂੰ। ਚਾਰ ਸੌ ਰੁਪਏ ਦੀਆਂ ਟੀ ਸ਼ਰਟਾਂ।
ਅੱਠ ਸੌ ਰੁਪਏ ਹੈ ਨਹੀਂ, ਸਾਢੇ ਪੰਜ ਸੌ ਸ਼ਰਟ ਕਿੰਨੀ? ਸਾਢੇ ਪੰਜ ਸੌ ਦੀ।
ਹੂੰ, ਕਾਟਨ ਦੀ।
ਹਾਂ, ਤੇਰਾਂ ਸੌ ਰੁਪਏ ਦੀ ਜੈਕਟ। ਹੂੰ, ਆ ਵੀ ਤੇਰਾਂ ਸੌ ਦੀ ਹੈ।
ਉਹ ਵੀ ਤੇਰਾਂ ਸੌ, ਤੇਰਾਂ ਸੌ, ਇਹ ਵੀ ਤੇਰਾਂ ਸੌ।
ਹਾਂ, ਆਹ ਦੇਖਣਾ ਨਹੀਂ, ਆਹ ਦੇਖਣਾ ਵਿੱਚੋਂ ਦੇਖੋ ਜੈਕਟ, ਵਿੱਚੋਂ ਖੋਲ ਕੇ ਦੇਖੋ।
ਕੁਆਲਿਟੀ ਦੇਖੀ।
ਹਾਂ, ਕੁਆਲਿਟੀ ਦਾ ਪਤਾ ਲੱਗੇ ਨਾ।
ਉਹਦਾ ਪ੍ਰਾਈਸ ਛੇ ਹਜ਼ਾਰ ਰੁਪਇਆ।
ਹੂੰ, ਤੇਰਾਂ ਸੌ ਦੀ ਕਹਿੰਦੇ ਵੀ ਜੈਕਟ, ਇਹ ਵੀ ਤੇਰਾਂ ਸੌ ਦੀ ਆ, ਉਹ ਛੇ ਸੌ, ਉਹ ਵੀ ਤੇਰਾਂ ਸੌ ਜੈਕਟ। ਹੂੰ, ਠੀਕ ਹੈ ਨੇ। ਆ ਤਿੰਨ ਸੌ ਰੁਪਏ ਸੇਲ। ਰੇਟ ਤਾਂ ਹਾਈ ਨਹੀਂ ਹੈ ਨਾ?
ਹਾਂ, ਥੋੜਾ ਜਿਹਾ ਪਿਛਲੀ ਵਾਰ ਨਾਲੋਂ।
ਰੇਟ ਰੇਟ ਥੋੜ੍ਹਾ ਜ਼ਿਆਦਾ ਹਾਈ ਆ, ਪਿਛਲੀ ਵਾਰ ਨਾਲੋਂ ਜ਼ਿਆਦਾ ਹਾਈ ਆ ਰੇਟ। ਤੇ ਆ ਸਾਢੇ ਪੰਜ ਸੌ, ਸਾਢੇ ਛੇ ਸੌ। ਤੇ ਲਓ ਜੀ, ਇਹ ਪਸੰਦ ਆ ਗਈ। ਤੇ ਲਓ ਜੀ, ਦੇਖੋ ਜੀ, ਆਲਮੋਸਟ ਤੁਹਾਨੂੰ ਸਾਰੇ ਦਿਖਾ ਦੇ ਵੀ ਤਿੰਨ ਸੌ ਰੁਪਏ ਦੀ ਆ, ਤਿੰਨ ਸੌ।
ਬੱਚਿਆਂ ਦੀਆਂ ਸਵੈਟ ਸ਼ਰਟਸ ਤਿੰਨ ਸੌ ਦੀਆਂ।
ਹੂੰ, ਇਹ ਸਾਢੇ ਪੰਜ ਸੌ ਦੀ ਆ। ਉਹ ਜੀ ਹੁਣ ਬੈਗ ਲੈ ਲਈਏ ਆਪਣਾ। ਇਹ ਸ਼ਹਿਰਾਜ ਸ਼ਹਿਰਾਜ ਹੋਟਲ ਦੇ ਵਿੱਚ ਆ ਜੀ, ਬਿਲਕੁਲ ਸੇਲ ਲੱਗੀ ਹੋਈ ਆ ਤੇ ਸੇਲ ਤਾਂ ਥੋੜੀ ਕੋਸਟਲੀ ਹੈ, ਥੋੜੀ ਨਹੀਂ ਜ਼ਿਆਦਾ। ਬਾਕੀ ਤੁਹਾਨੂੰ ਕਿੱਧਰ ਲੱਗੀ ਜ਼ਰੂਰ ਦੱਸਿਓ।
ਤੇ ਦੇਖ ਲਈਏ ਸ਼ਾਪਿੰਗ ਕਿੱਦਾਂ ਦਾ ਸੀ ਸੇਲ ਦੇ ਵਿੱਚ। ਸਮਾਨ ਤਾਂ ਵਧੀਆ ਸੀਗਾ, ਸਾਰਾ ਕੁਝ ਠੀਕ ਸੀ, ਬਟ ਮੈਨੂੰ ਸੌ ਸੌ ਲੱਗਾ ਪ੍ਰਾਈਸ ਔਰ ਕੱਪੜਿਆਂ ਦੇ ਹਿਸਾਬ ਨਾਲ। ਹੈ ਤਾਂ ਬ੍ਰਾਂਡ ਨਿਊ, ਬਟ ਥੋੜਾ ਜਿਹਾ ਕੱਪੜੇ ਦੀ ਕੁਆਲਿਟੀ ਔਰ ਸਾਰਾ ਕੁਝ ਹਿਸਾਬ ਨਾਲ ਦੇਖ ਕੇ ਥੋੜਾ ਜਿਹਾ ਕੋਸਟਲੀ ਆ। ਬਾਕੀ ਵਧੀਆ ਆ, ਜਾਓ ਸਾਰੇ ਜਣੇ ਵਿਜ਼ਿਟ ਕਰੋ ਤੇ ਸੇਲ ਨੂੰ ਇੰਜੋਏ ਕਰੋ, ਠੀਕ ਆ? ਤੇ ਚਲੋ ਉਮੀਦ ਹੀ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਚ। ਤਦ ਤੱਕ ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਚਲੋ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਚ।